ਨਮਸਕਾਰ ਜੀ, ਮੈਂ ਡਾਕਟਰ ਪਵਨ ਸ਼ਰਮਾ। ਪਿਛਲੇ ਦਿਨਾਂ ਦੇ ਵਿੱਚ ਕਲਕੱਤਾ ਦੇ ਵਿੱਚ ਜਿਹੜੀ ਡਾਕਟਰ Momita ਨਾਲ ਇੱਕ ਦਰਦਦਾਈ ਅਤੇ ਨਿਰਮਮ ਨਿਰਮਮ ਘਟਨਾ ਵਾਪਰੀ ਹੈ ਅਤੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ, ਅਤੇ ਉਹਦੀ ਬਹੁਤ ਪੁਰਜ਼ੋਰ ਤਰੀਕੇ ਨਾਲ ਭਰਸਨਾ ਕਰਦਾ ਹੈ। ਇੰਨੀ ਨਿੰਦਨੀ ਘਟਨਾ ਸਾਡੇ ਦੇਸ਼ ਦਾ ਨਾਂ ਥੱਲੇ ਲੈ ਕੇ ਜਾਂਦੀ ਹੈ, ਸਾਡੀ ਸੁਸਾਇਟੀ ਜਿਹਦੇ ਅੰਦਰ ਅਸੀਂ ਰਹਿੰਦੇ ਹਾਂ ਉਹਦਾ ਨਾਂ ਥੱਲੇ ਲੈ ਕੇ ਜਾਂਦੀ ਹੈ। ਜਦੋਂ ਤੱਕ ਅਸੀਂ ਆਪਣੇ ਜਿਹੜੇ ਫੀਮੇਲਸ ਕਾਊਂਟਰ ਪਾਰਟਸ ਨੇ ਉਹਨਾਂ ਨੂੰ ਅੱਗੇ ਨਹੀਂ ਲੈ ਕੇ ਜਾਵਾਂਗੇ, ਉਹਨਾਂ ਦੀ ਸੇਫਟੀ, ਉਹਨਾਂ ਦੀ ਸਿਕਿਉਰਿਟੀ ਦੀ ਪ- ਅਸੀਂ ਪੂਰੀ ਅਤੇ ਉਹਨਾਂ ਦੀ ਇੱਜ਼ਤ ਨਹੀਂ ਕਰਾਂਗੇ, ਤਾਂ ਸਾਡਾ ਦੇਸ਼ ਕਦੀ ਵੀ ਅੱਗੇ ਨਹੀਂ ਵੱਧ ਸਕਦਾ। ਇਹ ਜਿਹੜੀ ਬੇਸਿਕ ਚੀਜ਼ਾਂ ਸਾਨੂੰ ਸਿੱਖਣੀ ਚਾਹੀਦੀਆਂ। ਕੋਈ ਵੀ, ਮੈਂ ਤਾਂ ਇਹ ਕਹਿੰਦਾ ਕਿ ਜਿੰਨੀ ਮਰਜ਼ੀ ਤੁਸੀਂ ਪੁਲਿਸਿੰਗ ਕਰ ਲਓ, ਸਭ ਕੁਛ ਕਰ ਲਓ, ਬਟ ਜੇ ਸਾਡੇ ਦੇਸ਼ ਦੇਸ਼ ਵਾਸੀਆਂ ਦਾ ਅੰਦਰੋਂ ਇਹ ਜਜ਼ਬਾ ਨਹੀਂ ਆਏਗਾ ਕਿ ਅਸੀਂ ਜਿਹੜੇ ਲੇਡੀਜ਼ ਦੇ ਇਹਤਰਾਮ ਕਰਨਾ, ਉਹਨਾਂ ਦੀ ਇੱਜ਼ਤ ਦੇਣੀ ਹੈ ਅਤੇ ਉਹਨਾਂ ਨੂੰ ਸਹੀ ਸਥਾਨ 'ਚ ਰੱਖਣਾ ਹੈ, ਉਹ ਤੱਕ ਅਸੀਂ ਕਦੀ ਤਰੱਕੀ ਨਹੀਂ ਕਰ ਸਕਦੇ। ਮੈਨੂੰ ਬਹੁਤ ਦੁੱਖ ਹੈ ਅਤੇ ਪਿਛਲੇ ਉਹ ਚੀਜ਼ ਦੇਖ ਦੇਖ ਕੇ ਅਸੀਂ ਸਾਡੀ ਸੁਸਾਇਟੀ, ਡਾਕਟਰ ਸੁਸਾਇਟੀ ਅੰਦਰ ਵੀ ਗੱਲਾਂ ਕਰਦੇ ਹਾਂ ਕਿ ਇਸ ਤੋਂ ਮਾੜੀ ਘਟਨਾ ਕਦੀ ਵੀ ਨਹੀਂ ਵਾਪਰ ਸਕਦੀ। ਅਤੇ ਮੈਂ ਕੋਸ਼ਿਸ਼ ਮੈਂ ਸਰਕਾਰ ਨੂੰ ਇਹ ਕਹਿੰਦਾ ਹੈ ਕਿ ਇਹਦੇ ਵਾਸਤੇ ਜੋ ਕੁਛ ਵੀ ਅਸੀਂ ਕਰ ਸਕਦੇ ਹਾਂ ਕਰੀਏ। Thank you so much.
ਮੈਂ ਡਾਕਟਰ ਸੰਦੀਪ ਸ਼੍ਰੀਧਰ, ਜਿਹੜੇ ਪਿਛਲੇ ਦਿਨਾਂ ਇੱਕ ਬਹੁਤ ਹੀ ਨਿਰਮਮ ਹੱਤਿਆ ਇੱਕ ਡਾਕਟਰ ਦੀ ਕਲ ਕੋਲਕਾਤਾ ਦੇ ਵਿੱਚ ਹੋਈ ਹੈ, ਉਹਦੀ ਮੈਂ ਭਰਪੂਰ ਭਰਤਸਨਾ ਕਰਨਾ ਵਾਂ ਔਰ ਕੜੇ ਸ਼ਬਦਾਂ 'ਚ ਨਿੰਦਾ ਕਰਨਾ ਵਾਂ। ਉਹ ਸਾਡੇ ਦੇਸ਼ ਵਾਸਤੇ, ਸਮਾਜ ਵਾਸਤੇ, ਸੁਸਾਇਟੀ ਵਾਸਤੇ ਇੱਕ ਬਹੁਤ ਵੱਡਾ ਧੱਬਾ ਹੈ ਅਤੇ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਡਾਕਟਰ ਕਮਿਊਨਿਟੀ ਦੇ ਨਾਲ ਨਾਲ ਸਾਡੇ ਸੋਸ਼ਲ ਜਿਹੜੇ ਸਾਡੇ ਲਾਈਫ ਦੇ ਵਿੱਚ ਸਾਡੇ ਨਾਲ ਵਿਚਰਦੇ ਨੇ, ਚੱਲਦੇ ਨੇ, ਉਹਨਾਂ ਨੂੰ ਅੱਗੇ ਆ ਕੇ ਇਸ ਮੁਹਿੰਮ ਨੂੰ ਹੋਰ ਜ਼ਿਆਦਾ ਉਤਸ਼ਾਹਿਤ ਕਰਕੇ ਤਾਂ ਕਿ ਫਿਊਚਰ 'ਚ ਇਹ ਦੁਬਾਰਾ ਨਾ ਹੋ ਪਾਏ, ਅਤੇ ਸਰਕਾਰ ਨੂੰ, ਦੇਸ਼ ਨੂੰ, ਪਲੱਸ ਸਾਡੇ ਸਮਾਜ ਨੂੰ ਵੀ ਅੱਗੇ ਆ ਕੇ ਇਹ ਇਹਦੇ 'ਤੇ ਕੜੇ ਸ਼ਬਦਾਂ ਦੀ ਨਿੰਦਾ ਕਰਦੇ ਹੋਏ ਫਿਊਚਰ ਵਾਸਤੇ, ਖਾਸ ਕਰ ਫੀਮੇਲਸ ਵਾਸਤੇ ਸਾਨੂੰ ਸੋਸ਼ਲ ਲਾਈਫ ਦੇ ਵਿੱਚ, ਸੁਸਾਇਟੀ ਦੇ ਵਿੱਚ ਇਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿ ਫੀਮੇਲਸ ਅੱਗੇ ਆਉਣ, ਸੁਸਾਇਟੀ 'ਚ ਕੰਮ ਕਰਨ, ਮੂਵ ਕਰਨ, ਅਤੇ ਸਾਡਾ ਦੇਸ਼ ਤਦੇ ਤਰੱਕੀ ਕਰੇਗਾ ਜੇ ਸਾਡੇ ਦੇਸ਼ ਦੇ ਵਿੱਚ ਸਾਡੀਆਂ ਫੀਮੇਲਸ ਡਾਕਟਰ ਚਾਹੇ ਫੀਮੇਲਸ ਸੁਸਾਇਟੀ 'ਚ ਕੰਮ ਕਰਦੀਆਂ ਨੇ, ਉਹਨਾਂ ਨੂੰ ਅਸੀਂ ਸਪੋਰਟ ਕਰੀਏ ਤਾਂ ਕਿ ਸਾਡਾ ਦੇਸ਼ ਅੱਗੇ ਵੱਧਦਾ। Thank you.